ਘਰਾਂ ਨੂੰ ਲੋਹੇ ਦੇ ਗੇਟ ਲੱਗੇ ਹੈ, ਜੇ ਸਾਡੀ ਬਾਲਿਆਂ ਵਾਲੀ ਛੱਤਾਂ ਤੋਂ ਲੈਂਟਰ ਪਏ ਹੈ, ਉਹ ਇਸ ਲਈ ਪਏ ਹੈ ਕਿਉਂਕਿ ਸਾਡੇ ਘਰਾਂ 'ਚ ਬੰਨੀਆਂ ਤਨਖਾਹਾਂ ਆਉਣ ਲੱਗ ਗਈਆਂ। ਬੰਨੀਆਂ ਤਨਖਾਹਾਂ ਕਿਹਨਾਂ ਦੀਆਂ ਆਉਂਦੀਆਂ? ਮੁਲਾਜ਼ਮਾਂ ਦੀਆਂ। ਜਦੋਂ ਬੰਨੀ ਤਨਖਾਹ ਆਉਂਦੀ ਹੈ ਤਾਂ ਬੰਦਾ ਲੋਨ ਲੈਣ ਲੋਨ ਲੈਣ ਜੋਗਾ ਹੁੰਦਾ। ਜਦੋਂ ਲੋਨ ਲੈਂਦਾ ਹੈ, ਉਹ ਚੰਗਾ ਘਰ ਪਾਉਂਦਾ, ਉਹਦਾ ਲਿਵਿੰਗ ਸਟਾਈਲ ਵਧੀਆ ਹੁੰਦਾ ਹੈ। ਬੰਨੀ ਤਨਖਾਹ ਆਉਂਦੀ ਆ ਤਾਂ ਆਪਦੇ ਬੱਚਿਆਂ ਨੂੰ ਵੀ ਪੜ੍ਹਾ ਸਕਦਾ। ਦਿਹਾੜੀ ਦੀ ਰਕਮ ਨਾਲ ਲੋਹੇ ਦੇ ਗੇਟ ਲੱਗ ਨਹੀਂ ਲੱਗਦੇ ਤਾਂ ਤਾਂ ਹੀ ਦਿਹਾੜੀ ਦੀ ਰਕਮ ਨਾਲ ਲੈਂਟਰ ਪੈਂਦਾ। ਗੱਡੀਆਂ ਕਾਰਾਂ ਤਾਂ ਭੁੱਲ ਜਾਓ। ਇਸ ਲਈ ਸਾਡੇ ਲਈ ਹੋਰ ਬਹੁਤ ਜ਼ਰੂਰੀ ਹੋ ਜਾਂਦਾ ਭਾਰਤ ਦੇ ਦਲਿਤਾਂ ਲਈ ਤੇ ਭਾਰਤ ਦੇ ਅਛੂਤਾਂ ਲਈ ਕਿ ਆਪਣੀ ਸਰਕਾਰੀ ਨੌਕਰੀਆਂ ਬਚਾ ਕੇ ਰੱਖੀਏ, ਅਦਾਰਿਆਂ ਦੇ ਵਿੱਚ ਆਪਣੀਆਂ ਸਰਕਾਰੀ ਨੌਕਰੀਆਂ ਬਚਾ ਕੇ ਰੱਖੀਏ ਤੇ ਅਦਾਰਿਆਂ ਦੇ ਵਿੱਚ ਆਪਣੀ ਰਿਜ਼ਰਵੇਸ਼ਨ ਬਚਾ ਕੇ ਰੱਖੀਏ। ਮੈਂ ਤੁਹਾਨੂੰ ਦੋ ਹਜ਼ਾਰ ਦੋ ਦਾ ਇੱਕ ਕੇਸ ਯਾਦ ਕਰਾ ਦੇਣਾ, ਰਾਜਕੁਮਾਰ ਵਰਸਸ ਪੰਜਾਬ ਸਟੇਟ। ਉਹ ਕੇਸ ਕੀ ਸੀਗਾ? ਉਹ ਕੇਸ ਇਹ ਸੀ ਕਿ ਜਿਹੜੀ ਸਾਡੀ ਰਿਜ਼ਰਵੇਸ਼ਨ ਹੈ, ਉਹ ਸਾਨੂੰ ਮਿਲਣੀ ਚਾਹੀਦੀ ਹੈ ਸੈਂਟ ਪਰਸੈਂਟ ਸੀਟਾਂ ਚੋਂ, ਯਾਨੀ ਸੌ ਚੋਂ ਤੇਈ ਸੀਟਾਂ। ਤਾਂ ਦੋ ਹਜ਼ਾਰ ਦੋ ਦੇ ਵਿੱਚ ਕੀ ਹੋ ਰਿਹਾ ਸੀ? ਯਾਦ ਰੱਖਣਾ, ਉੱਨੀ ਸੌ ਪੰਜਾਹ ਤੇ ਦੋ ਹਜ਼ਾਰ ਦੋ ਚ ਕਿੰਨਾ ਫਾਸਲਾ ਹੈ। ਤੇ ਦੋ ਹਜ਼ਾਰ ਦੋ ਤੱਕ ਪੰਜਾਬ ਪੀਐਮਟੀ ਦੇ ਵਿੱਚ ਕੀ ਹੋ ਰਿਹਾ ਸੀ? ਮੰਨ ਲਓ ਸੌ ਸੀਟਾਂ, ਇਹਨਾਂ ਸੌ ਸੀਟਾਂ ਚੋਂ ਪਹਿਲਾਂ ਐਨ ਆਰ ਆਈ ਕੋਟਾ ਕੱਢਿਆ ਜਾਂਦਾ ਸੀ, ਫਿਰ ਹੈਂਡੀਕੈਪ ਕੋਟਾ ਕੱਢਿਆ ਜਾਂਦਾ ਸੀ, ਫਿਰ ਟੈਰਰਿਸਟ ਅਫੈਕਟਡ ਕੋਟਾ ਕੱਢਿਆ ਜਾਂਦਾ ਸੀ, ਫਿਰ ਬੈਕਵਰਡ ਤੇ ਬੈਕਵਰਡ ਏਰੀਆ ਦਾ ਕੋਟਾ ਕੱਢਿਆ ਜਾਂਦਾ ਸੀ, ਤੇ ਜਿਹੜੀਆਂ ਚਾਲੀ ਪੰਜਾਹ ਸੀਟਾਂ ਬਚ ਜਾਂਦੀਆਂ ਸੀ, ਉਹਨਾਂ ਵਿੱਚੋਂ ਤੇਈ ਪਰਸੈਂਟ ਦਿੱਤਾ ਜਾਂਦਾ ਸੀ। ਹਾਲਾਂਕਿ ਸੰਵਿਧਾਨ ਕੀ ਕਹਿੰਦਾ? ਸੌ ਸੀਟਾਂ ਚੋਂ ਤੇਈ, ਫੇਰ ਹੀ ਤੇਈ ਪਰਸੈਂਟ ਬਣਨਾ ਨਾ। ਤੇ ਸਾਨੂੰ ਕਿੰਨਾ ਮਿਲਦਾ ਪਿਆ ਸੀ? ਮੁਸ਼ਕਲ ਨਾਲ ਚਾਲੀ ਪੰਜਾਹ ਸੀਟਾਂ ਚੋਂ ਤੇਈ। ਜਿੱਥੇ ਸਾਡੀਆਂ ਬਣਦੀਆਂ ਸੀ ਤੇਈ ਸੀਟਾਂ, ਤੇ ਉੱਥੇ ਸਾਡੀਆਂ ਬਣ ਕੇ ਨਿਕਲਦੀਆਂ ਸੀ ਮੁਸ਼ਕਲ ਨਾਲ ਬਾਰਾਂ ਸੀਟਾਂ। ਤਾਂ ਇਹ ਕੇਸ ਦੋ ਹਜ਼ਾਰ ਦੋ ਚ ਲੜਿਆ ਗਿਆ ਸੀ। ਤਾਂ ਵੇਖਿਆ, ਜਦੋਂ ਰੈਫਰੈਂਸ ਦਿੱਤੇ ਗਏ ਤਾਂ ਭਾਰਤ ਦੇ ਸਾਰੇ ਅਦਾਰਿਆਂ 'ਚ ਇਹੀ ਕੁਝ ਚੱਲ ਰਿਹਾ ਸੀ। ਭਾਰਤ ਦੇ ਸਾਰੇ ਅਦਾਰਿਆਂ 'ਚ ਇਹੀ ਕੁਝ ਚੱਲ ਰਿਹਾ ਸੀ। ਦੋ ਹਜ਼ਾਰ ਦੋ ਤੱਕ ਸਾਡੇ ਸਾਥੀ ਰਿਜ਼ਰਵੇਸ਼ਨ ਦਾ ਫਾਇਦਾ ਉਠਾ ਕੇ ਮੁਲਾਜ਼ਮ ਬਣੇ, ਮੁਲਾਜ਼ਮ ਬਣੇ ਤਾਂ ਇਹ ਕੇਸ ਲੜੇ, ਇਸ ਕੇਸ ਲੜੇ ਤਾਂ ਅੱਜ ਸਾਨੂੰ ਸੌ ਚੋਂ ਹੀ ਤੇਈ ਸੀਟਾਂ ਮਿਲਦੀਆਂ ਪਈਆਂ। ਰਾਜਕੁਮਾਰ ਵਰਸਿਸ ਪੰਜਾਬ ਸਟੇਟ ਇਹ ਕੇਸ ਦਾ ਨਾਂ ਹੈ। ਮੁਲਾਜ਼ਮ ਬਣਨਾ ਇੰਨਾ ਜ਼ਰੂਰੀ ਹੈ। ਜਦੋਂ ਤੁਸੀਂ ਮੁਲਾਜ਼ਮ ਬਣਦੇ ਹੋ ਤਾਂ ਤੁਸੀਂ ਭਾਰਤ ਦੀ ਸਰਕਾਰ ਦੇ ਵਿੱਚ ਆਪਦਾ ਹਿੱਸਾ ਦਿੰਦੇ ਹੋ, ਕਿਉਂਕਿ ਯਾਦ ਰੱਖਣਾ, ਮੁਲਾਜ਼ਮ ਦਾ ਮਤਲਬ ਇੱਕ ਕਲਾਸ ਫੋਰ ਦੀ ਪੋਸਟ ਤੋਂ ਲੈ ਕੇ ਪ੍ਰਿੰਸੀਪਲ ਸੈਕਟਰੀ ਤੱਕ ਦੀ ਪੋਸਟ ਹੈ, ਪ੍ਰਿੰਸੀਪਲ ਸੈਕਟਰੀ ਤੱਕ ਦੀ ਪੋਸਟ ਜਿਹਦੇ ਤੋਂ ਮੰਤਰੀ ਨੇ ਸਲਾਹ ਲੈ ਕੇ ਕਾਨੂੰਨ ਬਣਾਉਣੇ ਆ। ਮੁਲਾਜ਼ਮ ਦਾ ਮਤਲਬ ਉਹ ਸਾਰੀ ਪੁਲਿਸ ਫੋਰਸ ਹੈ ਜਿਹਦੇ ਹੱਥ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਹੈ। ਇਹ ਵੀ ਇੱਕ ਤਰ੍ਹਾਂ ਦੀ ਸੱਤਾ ਹੀ ਹੈ। ਮੇਰਾ ਇੱਕ ਬੜਾ ਮਸ਼ਹੂਰ ਭਾਸ਼ਣ ਹੈ ਸੱਤਾ। ਉਸ ਸੱਤਾ ਵਿੱਚ ਮੈਂ ਦੱਸਦਾ ਕਿ ਸਮਾਜਿਕ ਸੱਤਾ ਕੀ ਹੁੰਦੀ ਹੈ ਤੇ ਪੋਲੀਟੀਕਲ ਸੱਤਾ ਕੀ ਹੁੰਦੀ ਹੈ। ਸਮਾਜਿਕ ਸੱਤਾ ਤੇ ਅਸੀਂ ਕਿੰਨਾ ਕਾਬਜ਼ ਹਾਂ ਤੇ ਪੋਲੀਟੀਕਲ ਸੱਤਾ ਤੇ ਕਿੰਨਾ ਕਾਬਜ਼ ਹੈ। ਸੱਤਾ ਦਾ ਭਾਸ਼ਣ ਆਪਾਂ ਫਿਰ ਕਦੀ ਕਰਾਂਗੇ, ਪਰ ਅੱਜ ਦਾ ਜਿਹੜਾ ਵਿਸ਼ਾ ਸੀ ਉਹ ਸੀ ਐਜੂਕੇਸ਼ਨ ਤੇ ਮੁਲਾਜ਼ਮ। ਅਸੀਂ ਮੁਲਾਜ਼ਮ ਬਣੇ ਤਾਂ ਇੱਥੋਂ ਤੱਕ ਪਹੁੰਚੇ ਹਾਂ, ਤੇ ਜਿਹੜਾ ਇਸ ਤੋਂ ਅਗਲਾ ਆਪਣਾ ਸਟੈਪ ਹੈ ਉਹ ਹੈ ਬਿਜ਼ਨਸ। ਮੁਲਾਜ਼ਮਾਂ ਦੀ ਜਿਹੜੀ ਪਾਰੀ ਹੈ ਉਹ ਪਿਛਲੇ ਸੱਤਰ ਸਾਲ ਤੋਂ ਲੈ ਕੇ ਹੁਣ ਤੱਕ ਦੇਖੋ, ਅਸੀਂ ਇੰਨੇ ਵੱਡੇ ਸੰਘਰਸ਼ ਨਹੀਂ ਕਰ ਪਾਵਾਂਗੇ ਕਿ ਦੁਨੀਆ ਦੀ ਜਿਹੜਾ ਨਵਾਂ ਨਿਊ ਵਰਲਡ ਆਰਡਰ ਹੈ ਉਹਦਾ ਸਾਹਮਣਾ ਕਰ ਪਾਈਏ। ਬਾਬਾ ਸਾਹਿਬ ਨੇ ਇਹਦੀ ਵੀ ਕੋਸ਼ਿਸ਼ ਕੀਤੀ ਸੀ ਜਦੋਂ ਉਹਨਾਂ ਨੇ ਇੰਡੀਪੈਂਡੈਂਟ ਲੇਬਰ ਪਾਰਟੀ ਬਣਾਈ ਸੀ। ਉਹ ਇਸ ਲਈ ਬਣਾਈ ਸੀ ਕਿਉਂਕਿ ਉਸ ਵੇਲੇ ਇੰਗਲੈਂਡ ਦੀ ਪਾਰਲੀਮੈਂਟ 'ਚ ਲੇਬਰ ਪਾਰਟੀ ਮੇਜਰ ਆਪੋਜੀਸ਼ਨ 'ਚ ਬੈਠੀ ਸੀ। ਉਹ ਗੱਲ ਵੱਖਰੀ ਹੈ, ਉਸ ਤੋਂ ਬਾਅਦ ਲੇਬਰ ਪਾਰਟੀ ਇੰਗਲੈਂਡ ਦੀ ਹਾਰ ਗਈ ਤੇ ਉੱਥੇ ਕੰਜ਼ਰਵੇਟਿਵ ਪਾਰਟੀ ਜਿੱਤੀ, ਤੇ ਬਾਬਾ ਸਾਹਿਬ ਨੇ ਆਪਣੀ ਲੇਬਰ ਪਾਰਟੀ ਦਾ ਨਾਮ S C B C federation ਦੇ ਰੂਪ 'ਚ ਤਬਦੀਲ ਕੀਤਾ ਤੇ S C B C federation ਤੋਂ ਰਿਪਬਲਿਕਨ ਪਾਰਟੀ ਆਫ ਇੰਡੀਆ ਦੇ ਰੂਪ 'ਚ ਉਹ ਇਸ ਪਾਰਟੀ ਨੂੰ ਲੈ ਕੇ ਆਏ। ਚਲੋ, ਤਾਂ ਜਿਹੜਾ ਨਿਊ ਵਰਲਡ ਆਰਡਰ ਹੈ ਇਹਦੇ ਨਾਲ ਸੰਬੰਧਿਤ ਸੀ ਕਿ ਅਸੀਂ ਸ਼ਾਇਦ ਇੰਨੇ ਤਾਕਤਵਰ ਨਹੀਂ ਹੋ ਪਾਵਾਂਗੇ ਸਿਰਫ ਮੁਲਾਜ਼ਮਾਂ ਦੇ ਜ਼ੋਰ ਤੇ ਕਿ ਪੂੰਜੀਵਾਦੀਆਂ ਦਾ, ਮਨੂਵਾਦੀਆਂ ਦਾ ਅਸੀਂ ਸਾਹਮਣਾ ਕਰਨਾ ਕਰ ਪਾਈਏ। ਉਹਦੇ ਲਈ ਮੁਲਾਜ਼ਮਾਂ ਤੋਂ ਜਿਹੜਾ ਅਗਲਾ ਸਟੈਪ ਹੈ ਉਹ ਤੇ ਆਉਣਾ ਪੈਣਾ, ਉਹ ਸਟੈਪ ਹੈ ਬਿਜ਼ਨਸ। ਬਿਜ਼ਨਸ 'ਚ ਅਸੀਂ ਕਿੰਨੇ ਕਾਮਯਾਬ ਹੈ, ਸਾਡੀਆਂ ਸੁਸਾਇਟੀਜ਼ ਕਿੰਨੀਆਂ ਕਾਮਯਾਬ ਹੈ। ਦੇਖੋ ਸੁਸਾਇਟੀ, ਜਿਵੇਂ ਅੱਜ ਦਾ ਪ੍ਰੋਗਰਾਮ ਅਸੀਂ ਅੰਬੇਦਕਰ ਮਿਸ਼ਨ ਸੁਸਾਇਟੀ ਦੇ ਮੰਚ ਥੱਲੇ ਮਨਾਉਂਦੇ ਪਏ ਹਾਂ। ਮੈਂ ਤੁਹਾਨੂੰ ਦੱਸਦਾ, ਸੁਸਾਇਟੀਜ਼ ਨੂੰ ਫੰਡ ਬਿਜ਼ਨਸ ਦੇ ਵੀ ਆਉਂਦੇ ਆ ਕਿ ਤੁਸੀਂ ਫੰਡ ਲਓ ਤੇ ਭਾਰਤ ਦਾ ਜਿਹੜਾ ਡਿਪਰਾਈਵਡ ਸੈਕਸ਼ਨ ਹੈ ਉਹਨੂੰ ਬਿਜ਼ਨਸ 'ਚ ਲੈ ਕੇ ਆਓ। ਇਸ ਦੀ ਜਿਹੜੀ ਵੱਡੀ ਜਾਣਕਾਰੀ ਜਿਨ੍ਹਾਂ ਕੋਲ ਆ ਉਹਨਾਂ ਦਾ ਨਾਮ ਵੀ ਮੈਂ ਬੋਲ ਦੂੰਗਾ, ਪਰ ਫਿਲਹਾਲ ਮੈਨੂੰ ਭਾਸ਼ਣ ਸਮਾਪਤ ਕਰਨ ਦਾ ਜਿਹੜਾ ਹੁਕਮ ਹੋਇਆ, ਮੈਂ ਹਰ ਸਟੇਜ ਦੀ ਇੱਕ ਮਰਿਆਦਾ ਹੈ, ਉਸ ਮਰਿਆਦਾ ਦਾ ਪਾਲਣ ਕਰਦੇ ਹੋਏ ਮੈਂ ਆਪਣਾ ਭਾਸ਼ਣ ਜਿਹੜਾ ਹੈ ਉਹ ਸਮਾਪਤ ਕਰਦਾ। ਅੱਜ ਦੇ ਭਾਸ਼ਣ 'ਚ ਮੈਂ ਪਹਿਲੀਆਂ ਦੋ ਕਾਨਫਰੰਸਾਂ ਦਾ ਕਾਨਫਰੰਸਿਸ ਸੀਗੀਆਂ ਜਿਹੜੀਆਂ ਉਹਨਾਂ ਦਾ ਜ਼ਿਕਰ ਕੀਤਾ, ਤੇ ਜਿਹੜੀ ਆ YouTube ਤੇ ਇੱਕ ਅਜੀਬ ਜਿਹੀ ਤਰ੍ਹਾਂ ਦੀ ਕੋਲਡ ਵਾਰ ਚੱਲਦੀ ਪਈ ਹੈ ਉਹਨੂੰ ਸਮਾਪਤ ਕਰਨ ਦਾ ਮੈਂ ਕੋਸ਼ਿਸ਼ ਕੀਤੀ।
ਤੇ ਜਿਹੜਾ ਮੇਰਾ ਦੂਜਾ ਚਰਨ ਸੀ, ਉਹ ਸੀ ਸਰਕਾਰੀ ਮੁਲਾਜ਼ਮਾਂ ਤੇ। ਸਰਕਾਰੀ ਮੁਲਾਜ਼ਮਾਂ ਦਾ ਬੜਾ ਵੱਡਾ ਦੇਣ ਹੈ ਇਸ ਸਮਾਜ ਨੂੰ। ਮੈਂ ਦੂਜਾ ਚਰਨ ਵੀ ਜਿਹੜਾ ਉਹ ਖਤਮ ਕੀਤਾ। ਅੱਗੇ ਕਦੀ ਬੋਲਣ ਦਾ ਮੌਕਾ ਮਿਲਿਆ ਤਾਂ ਮੈਂ ਸੱਤਾ ਤੇ ਬੋਲੂੰਗਾ।